ਕਹਿੰਦੇ ਨੇ ਕਿ ਜ਼ਿੰਦਗੀ ਵਿੱਚ ਜੇਕਰ ਕੁਝ ਹਾਸਲ ਕਰਨਾ ਹੋਵੇ ਤਾਂ ਤਮਾਮ ਚੁਣੌਤੀਆਂ ਅਤੇ ਅੜਿੱਕਿਆਂ ਦੇ ਬਾਵਜੂਦ ਲਗਾਤਾਰ ਅੱਗੇ ਵਧਣਾ ਪੈਂਦਾ ਹੈ ਅਤੇ ਤਪੱਸਿਆ ਤੋਂ ਬਾਅਦ ਮੰਜ਼ਿਲ ਹਾਸਲ ਹੁੰਦੀ ਹੈ ਅਤੇ ਇਸੇ ਗੱਲ ਨੂੰ ਸਹੀ ਸਾਬਤ ਕਰ ਵਿਖਾਇਆ ਅਮਰੀਕਾ ਦੀ ਨੌਜਵਾਨ ਪੰਜਾਬਣ ਨਿਮਰਤਾ ਸਿੰਘ ਰਿਆੜ ਨੇ, ਜਿਸ ਨੇ 12 ਵਰ੍ਹਿਆਂ ਦੀ ਲੰਮੀ ਲਗਨ ਅਤੇ ਮਿਹਨਤ ਮਗਰੋਂ ਅਮਰੀਕਾ ਵਿੱਚ ਡਾਕਟਰੀ ਦੀ ਵਕਾਰੀ ਪੜ੍ਹਾਈ ਮੁਕੰਮਲ ਕੀਤੀ ਹੈ, ਉਚੇਰੀ ਵਿੱਦਿਆ ਹਾਸਲ ਕੀਤੀ ਹੈ ਤੇ ਹੁਣ ਡਾਕਟਰੀ ਦੇ ਖੇਤਰ ਵਿੱਚ ਆਪਣਾ ਯੋਗਦਾਨ ਪਾਉਣ ਦੀ ਤਿਆਰੀ ਆਰੰਭੀ ਹੈ। ਬਾਜ਼ ਟੀਵੀ ਦੇ ਸੰਸਥਾਪਕ ਸਵਰਗੀ ਹਰਵਿੰਦਰ ਰਿਆੜ ਅਤੇ ਅਮਰਜੀਤ ਕੌਰ ਦੀ ਧੀ ਨਿਮਰਤਾ ਰਿਆੜ ਨੇ ਲਗਾਤਾਰ ਮਿਹਨਤ ਕਰਦਿਆਂ ਇਸ ਬੰਨੇ ਇਹ ਵਕਾਰੀ ਪ੍ਰਾਪਤੀ ਕਰਦੇ ਹੋਏ ਅਮਰੀਕਾ ਵਸਦੇ ਸਮੁੱਚੇ ਪੰਜਾਬੀ ਭਾਈਚਾਰੇ ਦਾ ਨਾਂ ਰੌਸ਼ਨ ਕੀਤਾ ਹੈ। ਅਮਰੀਕਾ ਵਰਗਾ ਦੁਨੀਆ ਦਾ ਚੋਟੀ ਦਾ ਦੇਸ਼, ਜਿੱਥੋਂ ਦੀਆਂ ਸਿਹਤ ਸੇਵਾਵਾਂ ਅਤੇ ਮੈਡੀਕਲ ਖੇਤਰ ਮੰਨਿਆ ਪਰਮੰਨਿਆ ਹੈ, ਸਮੁੱਚੀ ਦੁਨੀਆ ਵਿੱਚ ਜਿਸ ਦੀ ਗੱਲ ਹੁੰਦੀ ਹੈ, ਉਸ ਵਿੱਚ ਇਸ ਪੰਜਾਬਣ ਦਾ ਪਹੁੰਚਣਾ ਆਪਣੇ ਆਪ ਵਿੱਚ ਇੱਕ ਮਾਣ ਵਾਲੀ ਗੱਲ ਬਣਦਾ ਹੈ। ਨਿਮਰਤਾ ਰਿਆੜ ਦੀ ਇਸ ਮਾਣਮੱਤੀ ਪ੍ਰਾਪਤੀ ਉੱਤੇ ਜਿੱਥੇ ਸਮੁੱਚੇ ਪੰਜਾਬੀ ਪ੍ਰਵਾਸੀ ਭਾਈਚਾਰੇ ਵਿੱਚ ਇੱਕ ਖੁਸ਼ੀ ਅਤੇ ਉਤਸ਼ਾਹ ਦੀ ਲਹਿਰ ਵੇਖੀ ਜਾ ਰਹੀ ਹੈ, ਉੱਥੇ ਹੀ ਉਹਨਾਂ ਦੇ ਨੇੜਲਿਆਂ ਅਤੇ ਬਾਜ਼ ਟੀਵੀ ਚੈਨਲ ਦੀ ਸਮੁੱਚੀ ਟੀਮ ਵੱਲੋਂ ਵੀ ਉਹਨਾਂ ਨੂੰ ਸ਼ੁਭਕਾਮਨਾਵਾਂ ਭੇਟ ਕੀਤੀਆਂ ਜਾਂਦੀਆਂ ਨੇ।